ਬੋਲੇ ਸੋ ਨਿਹਾਲ। ਬਹੁਤ ਹੀ ਪਾਵਨ ਔਰ ਪਵਿੱਤਰ ਚਾਲੀ ਮੁਕਤਿਆਂ ਦੀ ਧਰਤੀ ਮੁਕਤਸਰ ਸਾਹਿਬ ਦੇ ਵਿੱਚ ਅੱਜ ਇੰਨੀ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੀ ਮਹਾਨ ਸ਼ਹਾਦਤ ਨੂੰ ਨਮਨ ਕਰਨ ਦੇ ਲਈ ਪਹੁੰਚੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਪੰਜਾਬ ਮਾਮਲਿਆਂ ਦੇ ਇੰਚਾਰਜ ਦਿੱਲੀ ਦੇ ਸਾਬਕਾ ਡਿਪਟੀ ਸੀਐਮ ਸ਼੍ਰੀ ਮਨੀਸ਼ ਸਿਸੋਦੀਆ ਜੀ, ਮੇਰੇ ਕੈਬਨਿਟ ਦੇ ਸਾਰੇ ਸਾਥੀ ਕੋਲੀਗ, ਸਾਰੇ ਐਮਐਲਏ ਸਾਹਿਬਾਨ, ਸਾਰੇ ਜਥੇਬੰਦੀ ਦੇ ਸੰਗਠਨ ਦੇ ਸਾਰੇ ਅਹੁਦੇਦਾਰ ਸਾਹਿਬਾਨ, ਔਰ ਸਾਹਮਣੇ ਜਿੱਥੇ ਤੱਕ ਮੇਰੀ ਨਜ਼ਰ ਜਾ ਰਹੀ ਹੈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਪ ਮੁਹਾਰੇ ਪਹੁੰਚੇ ਇਸ ਪਵਿੱਤਰ ਧਰਤੀ ਨੂੰ ਨਮਨ ਕਰਨ ਦੇ ਲਈ ਮੇਰੇ ਸਾਥੀਓ, ਮੇਰੇ ਵੀਰੋ, ਸਾਡੇ ਪਿੰਡਾਂ ਦੇ ਸਰਪੰਚ, ਪੰਚ, ਅਹੁਦੇਦਾਰ, ਆਮ ਸੰਗਤ, ਗੁਰੂ ਸਾਹਿਬ ਦੀ ਫਤਿਹ ਕਰੋ ਪ੍ਰਵਾਨ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਸਾਧ ਸੰਗਤ ਜੀਓ, ਅੱਜ ਆਪਾਂ ਸਾਰੇ ਉਸ ਮਹਾਨ, ਉਸ ਪਵਿੱਤਰ ਧਰਤੀ ਨੂੰ ਨਮਨ ਕਰਨ ਦੇ ਲਈ, ਸਜਦਾ ਕਰਨ ਦੇ ਲਈ ਇੱਥੇ ਪਹੁੰਚੇ ਹਾਂ ਕਿ ਉਹ ਜਿਹੜੀ ਧਰਤੀ ਜਿਹਨੇ ਜਿਹਨੇ ਗੁਰੂ ਸਾਹਿਬ ਤੋਂ ਵਿਛੋੜਾ ਵੀ ਦੇਖਿਆ, ਉਹ ਤੋਂ ਮਗਰੋਂ ਪਛਤਾਵਾ ਵੀ ਦੇਖਿਆ, ਮਿਲਾਪ ਵੀ ਦੇਖਿਆ ਤੇ ਫਿਰ ਮੁੜ ਕੇ ਕੁਰਬਾਨੀ ਔਰ ਸ਼ਹਾਦਤ ਵੀ ਦੇਖੀ। ਸਾਥੀਓ, ਜਦੋਂ ਆਪਾਂ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਨਜ਼ਰ ਮਾਰਦੇ ਹਾਂ ਤੇ ਸਾਡੇ ਗੁਰੂ ਸਾਹਿਬਾਨ, ਉਹਨਾਂ ਦੇ ਪਰਿਵਾਰ ਤੇ ਉਹਨਾਂ ਦੇ ਸਾਥੀਆਂ, ਉਹਨਾਂ ਦੇ ਸ਼ਾਗਿਰਦਾਂ, ਉਹਨਾਂ ਦੇ ਯੋਧਿਆਂ ਵਰਗੀਆਂ ਸ਼ਹਾਦਤਾਂ ਨੇ ਜਿਹੜੀਆਂ ਉਹ ਪੂਰੀ ਦੁਨੀਆ ਦੇ ਕਿਸੇ ਇਤਿਹਾਸ ਦੇ ਵਿੱਚ ਮੇਰੇ ਵੀਰੋ ਉਹ ਦੇਖਣ ਨੂੰ ਨਹੀਂ ਮਿਲਦੀਆਂ। ਉਹ ਸਮਾਂ ਸੀ ਜਦ ਗੁਰੂ ਸਾਹਿਬਾਨ ਨੇ ਸਮੁੱਚੇ ਆਪਦੇ ਸਰਬੰਸ ਸਮੇਤ, ਸਮੁੱਚੇ ਪਰਿਵਾਰ ਸਮੇਤ ਜਾਨਾਂ ਵਾਰੀਆਂ। ਉਸ ਸਮੇਂ ਦੀਆਂ ਜੋ ਅਲਾਮਤਾਂ ਸੀ, ਅਲਾਮਤਾਂ ਕੀ ਸੀ ਕਿ ਧਰਮ ਪਰਿਵਰਤਨ ਹੋ ਰਹੇ ਸੀਗੇ, ਮਨੁੱਖਤਾ ਤੇ ਇਨਸਾਨੀਅਤ ਦੇ ਜ਼ੁਲਮ ਹੋ ਰਹੇ ਸੀਗੇ, ਜਿਹੜੇ ਅਣਮਨੁੱਖੀ ਤਸੀਹੇ ਨੇ ਉਹ ਦਿੱਤੇ ਜਾ ਰਹੇ ਸੀਗੇ, ਲੁੱਟਿਆ ਜਾ ਰਿਹਾ ਸੀ ਮੁਲਕ ਦੀ ਇਸ ਧਰਤੀ ਨੂੰ। ਉਹ ਉਸ ਸਮੇਂ ਦੀਆਂ ਅਲਾਮਤਾਂ ਸੀਗੀਆਂ। ਗੁਰੂ ਸਾਹਿਬ ਨੇ ਸ਼ਹਾਦਤਾਂ ਦੇ ਕੇ ਉਹਨਾਂ ਤੋਂ ਨਿਜਾਤ ਪਵਾ ਦਿੱਤੀ, ਪਰ ਅੱਜ ਵੀ ਮੇਰੇ ਵੀਰੋ। ਅੱਜ